ਖੇਤਾਂ ਦਾ ਅੱਜ ਕੱਲ੍ਹ ਦਾ ਵਿਊ। ਇੱਧਰ ਆ ਗਈ ਜੌਂ ਦੀ ਫਸਲ। ਅੱਜ ਤੁਹਾਨੂੰ ਦਿਖਾਉਂਦੇ ਆ ਜੌਂ ਦੀ ਫਸਲ ਜਮਾ ਨੇੜਿਓਂ ਤੇ ਇਹਦੇ ਬਾਰੇ ਕੁਝ ਗੱਲ ਕਰਦੇ ਆਂ ਰਾਹ ਜਾਂਦੇ। ਬਹੁਤ ਹੀ ਵਧੀਆ ਫਸਲ। ਆ ਗਿਆ ਆਪਣਾ ਖੇਤ, ਮੁੜ ਗਏ। ਇਹ ਨੇ ਆਪਣੇ ਜੌਂ। ਹਾਂ ਮਿੱਤਰੋ, ਦੂਰ ਤੱਕ ਦੇਖ ਰਹੇ ਹੋ ਸਰੋਂ ਦੀਆਂ ਮੰਡਲੀਆਂ ਲੱਗੀਆਂ, ਪਰੇ ਜੌਂ, ਖੇਤਾਂ ਦਾ ਵਿਊ, ਸੁਬਾਹ ਦਾ ਮੌਸਮ ਕਿਵੇਂ ਲੱਗਿਆ ਤੁਹਾਨੂੰ ਜ਼ਰੂਰ ਦੱਸਣਾ। ਇੱਧਰ ਖੜੀ ਹੈ ਗੋਲਡ ਸੋਨੇ ਰੰਗੀ ਫਸਲ ਜੌਂ ਦੀ। ਇਹਨੇ ਮਿੱਤਰੋ ਜੌਂ ਦੂਰ ਤੱਕ ਤੁਸੀਂ ਦੇਖ ਰਹੇ ਹੋ, ਗੋਲਡ ਧਰਤੀ ਅੱਜ ਕੱਲ੍ਹ ਹੁੰਦੀ ਹੈ। ਆਪਾਂ ਖੜੇ ਇਸ ਟਾਈਮ ਰਾਜਸਥਾਨ, ਜ਼ਿਲ੍ਹਾ ਸ੍ਰੀ ਗੰਗਾਨਗਰ ਦੇ ਵਿੱਚ। ਤੇ ਕਿਵੇਂ ਲੱਗਿਆ ਤੁਹਾਨੂੰ ਖੇਤਾਂ ਦਾ ਵਿਊ? ਹੈ ਇਹ ਆ ਗਏ ਸੱਲਰੇ, ਇਹਨਾਂ ਨੂੰ ਪੰਜਾਬੀ 'ਚ ਪਹਿਲਾਂ ਸੱਲਰੇ ਕਹਿੰਦੇ, ਇੱਧਰ ਰਾਜਸਥਾਨ 'ਚ ਕੁਝ ਹੋਰ ਕਹਿੰਦੇ ਹੋਣਗੇ। ਮੈਂ ਕਿਹਾ ਅੱਜ ਆਪਾਂ ਤੜਕੇ ਤੜਕੇ ਤੁਹਾਨੂੰ ਵਿਖਾ ਦਈਏ ਖੇਤਾਂ ਦੇ ਨਜ਼ਾਰੇ ਤੇ ਖੇਤਾਂ ਦੇ ਰਾਹ। ਖਾਸ ਕਰਕੇ ਜਿਹੜੇ ਲੋਕ ਸ਼ਹਿਰਾਂ 'ਚ ਰਹਿੰਦੇ ਆ, ਉਹਨਾਂ ਨੂੰ ਇਹ ਚੀਜ਼ਾਂ ਦੇਖਣ ਨੂੰ ਘੱਟ ਮਿਲਦੀਆਂ। ਆਪਾਂ ਜ਼ਿਮੀਂਦਾਰ ਕਿਸਾਨ ਤਾਂ ਸਾਰੇ ਸਾਰਾ ਦਿਨ ਖੇਤਾਂ 'ਚ ਹੀ ਰਹਿੰਦੇ। ਬੜੇ ਸੋਹਣਾ ਬਾਈ ਵਾਤਾਵਰਨ, ਪ੍ਰਦੂਸ਼ਣ ਰਹਿਤ, ਤੇ ਖੇਤ ਦਾ ਰਾਹ ਦਾ ਨਜ਼ਾਰਾ, ਤਾਰ ਟੱਪਣੀ। ਇਹ ਜਾਂਦੇ ਖੇਤਾਂ ਨੂੰ ਰਾਹ। ਇੱਧਰਲੇ ਜੌਂ ਥੋੜ੍ਹੇ ਜਿਹੇ ਹਲੇ ਕੱਚੇ ਨੇ ਤੇ ਸਾਹਮਣੇ ਫਸਲਾਂ ਪੱਕੀਆਂ ਖੜੀਆਂ ਵਧੀਆ। ਇਹ ਜੌਂ ਪੂਰੇ ਤਿਆਰ ਹੈ। ਉਹ ਸਾਹਮਣੇ ਸੜਕ ਹੈ, ਸੜਕ ਤੇ ਜਾਂਦੀ ਗੱਡੀ, ਜਾਂਦੀ ਜੀਪ, ਜਿਹੜੀ ਖੇਤਾਂ 'ਚ ਜ਼ਿਆਦਾ ਕੰਮ ਦਿੰਦੀ ਹੈ। ਇਹਨੂੰ ਕਹਿੰਦੇ ਆ ਗੋਲਡਨ ਧਰਤੀ, ਸੋਨੇ ਰੰਗੀ ਧਰਤੀ। ਅੱਜ ਕੱਲ੍ਹ ਆ ਦੋ ਇੱਕ ਮਹੀਨਾ, ਦੋ ਮਹੀਨੇ ਨਹੀਂ, ਇੱਕ ਮਹੀਨਾ ਧਰਤੀ ਦਾ ਰੰਗ ਇਸ ਤਰ੍ਹਾਂ ਦਾ ਹੁੰਦਾ ਗੋਲਡਨ, ਔਰ ਵਾਕਈ ਗੋਲਡਨ ਹੁੰਦਾ, ਸੋਨਾ ਹੁੰਦਾ। ਇਹਨਾਂ ਨਾਲ ਹੀ ਸਭ ਕੁਝ ਆਉਂਦਾ ਹੈ, ਫਸਲਾਂ ਨਾਲ ਹੀ। ਅਗਰ ਫਸਲ ਵਧੀਆ ਹੈ ਤਾਂ ਸਭ ਕੁਝ ਹੈ ਕਿਸਾਨਾਂ ਕੋਲੇ।
ਤੇ ਫਸਲ ਤੋਂ ਬਿਨਾਂ ਤਾਂ ਕੁਝ ਵੀ ਨਹੀਂ, ਕਿਤੇ ਵੀ ਰਹਿੰਦੇ ਚਾਹੇ ਆਪਾਂ। ਆ ਤੁਸੀਂ ਦੱਸਿਓ ਇੱਥੇ ਕਮੈਂਟ ਕਰਕੇ ਕਿੰਨਾ ਸੋਹਣਾ ਲੱਗ ਰਿਹਾ ਹੈ ਗੋਲਡਨ ਵਿਊ। ਸਹੀ ਦੱਸਿਓ, ਦਿਲੋਂ ਦੱਸਿਓ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਦੱਸਿਓ, ਜੇ ਨਾ ਲੱਗਿਆ ਤਾਂ ਰਹਿਣ ਦਿਓ। ਇਧਰਲੇ ਥੋੜੇ ਜਿਹੇ ਨੇੜੋਂ ਵਿਊ ਲੈ ਆਪਾਂ ਡਿੱਗੇ ਨੇ ਤੇ ਦੂਰ ਤੱਕ। ਆ ਖੜਾ ਆਪਣਾ ਸਾਈਕਲ, ਚੱਲਦੇ ਆਂ। ਅੱਜ ਆਪਾਂ ਗੇੜਾ ਮਾਰਨ ਆਏ ਸੀ।